ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ। ਤਿੰਨੇ ਗੱਬਣਾਂ ਨੇ, ਥੋੜੇ ਥੋੜੇ ਦਿਨਾਂ ਦੀਆਂ, ਮੰਨ ਲਓ ਬਈ ਕੱਚੀਆਂ ਨੇ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ।
ਉਤਰੇ ਹਾਂ, ਉਹਦੇ ਨਹੀਂ ਪਾਉਣੀ, ਫੇਰ ਪਾਵਾਂਗੇ।
ਤੇ ਜਿਹੜੀ ਬਈ ਆਪਾਂ ਅੱਜ ਵੀਡੀਓ ਬਣਾ ਰਹੇ ਹਾਂ, ਬਾਈ ਕਾਲੇ ਕੋਲੇ ਆਏ ਹਾਂ ਦੀਪਗੜ੍ਹ, ਤੇ ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ ਕਾਲੇ?
ਵਧੀਆ ਜੀ ਵਧੀਆ, ਕੰਮ ਕਾਰ ਪੂਰਾ ਵਧੀਆ ਚੱਲਦਾ।
ਕਿਵੇਂ ਚੱਲਦਾ ਕੰਮ ਕਾਰ?
ਸੀਗੀਆਂ ਤਿੰਨ ਗਾਈਆਂ ਡਾਕਟਰ, ਵੇਚੀਆਂ ਕੱਲ ਹੱਥ ਨੇ।
ਠੀਕ ਆ।
ਹਾਂ, ਰੇਟ ਜਾਇਜ਼ ਜਮਾ।
ਰੇਟ ਫਿਰ ਪਹਿਲਾਂ ਵੀ ਜਾਇਜ਼ ਹੁੰਦੇ ਆ ਤੇ ਅੱਜ ਵੀ ਦੇਣ ਲੈਣੀ ਹੋਣਗੇ।
ਹਾਂ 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 ਹਾਂ, ਆ ਫੋੜਾ ਪਾਰੀ ਜਗ੍ਹਾ ਦੇ ਤੋੜ ਕੇ ਦਿਖਾਈਗਾ।
ਨਾਮ ਤੇ ਆਪਣਾ ਐਡਰੈਸ ਬੋਲ ਦਿਓ ਕਾਲੇ।
ਕਾਲਾ ਸਿੰਘ ਨਾਂ ਹੈ, ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਡਾਕਟਰ।
ਨੇੜੇ ਪਿੰਡ।
ਨੇੜੇ ਇੱਧਰ ਰਾਮਗੜ੍ਹ ਆ ਗਿਆ, ਭਦੌੜ ਸ਼ਹਿਰ ਆ ਗਿਆ ਨਾਲ।
ਕੰਟੈਕਟ ਨੰਬਰ ਬੋਲ ਦਿਓ।
9915810683।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਤੇ ਕਾਲੇ ਦੋ, ਇੱਕ ਤਾਂ ਆ ਗਈ HF ਹੈ ਨਾ, ਕਿਹੜਾ ਸੂਆ ਬਾਈ ਇਹ?
ਹਾਂ, ਇਹ ਬਾਈ ਦੂਜੇ ਸੂਏ ਸੂੰਦੀ, ਉਰੇ ਆ ਤੋਰ ਕੇ ਦਿਖਾਗਾ।
ਦੂਜਾ ਸੂਆ ਸੂੰਦੀ ਆ।
ਦੂਜਾ ਸੂਏ ਸੂੰਦੀ ਆ, 5-4 ਦਿਨ ਲਊਗੀ ਬਾਈ।
ਕੀ ਰਿਕਾਰਡ ਰਿਹਾ ਪਿਛਲੇ ਸੂਏ
ਦੁੱਧ 20 ਕਿਲੋ ਦਿੱਤਾ ਬਾਈ ਜਿਹਤੋਂ ਲਈ ਆ ਮਾਲਕ ਤੋਂ। ਸੀਲ ਠੰਡੀ ਪੂਰੀ ਬਰਫ ਵਰਗੀ।
ਤੇ ਕਿੰਨੇ ਦਿਨਾਂ ਦੀ ਕੱਚੀ?
ਬਾ 5-4 ਦਿਨ ਲਊ ਬਾਈ, ਤਿਆਰੀ ਹੈ ਬੈੜ।
5-4 ਦਿਨਾਂ ਦੀ ਕੱਚੀ ਆ, ਤਿਆਰੀ ਜੀ ਆ। HF breed ਆ ਗਈ, ਪਿਓਰ ਬਰੀਡ ਆ ਬਾਈ।
ਥੱਲੇ ਥੱਲੇ ਬਹੁਤ ਚੰਗੀ ਹੈ ਡਾਕਟਰ, ਸਾਫ ਬਹੁਤ ਹੈ ਬੈੜ।
ਪਲੀ ਵੀ ਦੇਖੋ, ਬਣੀ ਵੀ ਬਹੁਤ ਸੋਹਣੀ ਆ ਨਾ।
ਹਾਂ,
ਭਾਵੇਂ ਬਾਈ ਕਰਮ ਵਾਲੀ ਅੱਜ ਸੂਪੇ, ਕੋਈ ਚੱਕਰ ਹੀ ਨਹੀਂ, ਕਿਉਂਕਿ ਇੰਨਾ ਸੋਹਣਾ ਲੇਵਾ ਤਿਆਰ ਕਰਿਆ ਵਾ।
ਬਾ ਚਾਹੇ ਅੱਜ ਸੂਪੇ ਯਾਰ, ਤਿਆਰ ਹੈ ਜਮਾ, ਲਊ ਵੀ 2-4 ਦਿਨ।
ਤਿਆਰ ਆ, ਸਹੀ ਗੱਲ ਆ। ਲੈ ਨਾੜਾਂ ਨੂੜਾਂ ਬਾਈ ਚੈੱਕ ਕਰਾਉਣਾ, ਰੋਕੀ ਮਾੜੀ ਜੀ। ਕੱਲੇ ਕੱਲੇ ਐ ਮੰਨ ਲਓ ਨਾੜ ਦਿਖਾਈ ਦਿੰਦੀ ਆ। ਬਾਕੀ ਥਣ ਬਹੁਤ ਚੰਗਾ ਲੱਗਿਆ ਵਾ, ਗੁਲਾਬੀ ਥਣਾ, ਚਾਰੇ ਥਣ ਪੂਰੀ ਬਿੱਥੀ ਤੇ ਲੱਗੇ ਹੋਏ ਹੈਗੇ। ਫੇਸ ਬੜਾ ਪਿਆਰਾ ਹਨਾ, ਬੋਦੀ ਬਾਦੀ ਫੁੱਲ ਕਮਾਲ ਦੀ, ਚਮਕ ਬਹੁਤ ਆ, ਸ਼ਾਈਨਿੰਗ ਬਹੁਤ ਆ ਬਾਈ, ਪਲੀ ਵੀ ਬਹੁਤ ਆ। ਬੈਠ ਜੇ ਗੱਲ ਕਰੀਏ, ਫੀਟਿੰਗ ਚੈੱਕ ਕਰੋ ਯਾਰ ਲੇਵੇ ਦੀ ਪਹਿਲਾਂ ਨਾ।
ਬੜੀ ਸਾਫ ਸੁਥਰੀ ਹੈ ਡਾਕਟਰ।
ਫਾੜੀ ਵਾਲਾ ਆਰਡਰ ਆ, ਬਹੁਤ ਸੋਹਣਾ ਲੇਵਾ ਜਿਹਨੂੰ ਆਪਾਂ ਕਹਿ ਦਈਏ।
20 ਕਿਲੋ ਦੁੱਧ ਇਹਨੂੰ ਕੀ ਬੜਾ ਯਾਰ ਬਾਈ ਹੈ, ਸਾਫ ਸੁਥ ਬਹੁਤ ਲਈ ਥੱਲਿਓਂ ਲੈ।
ਬਾਕੀ ਕਾਲੇ ਹੋਰ ਗੱਲ ਆ ਹਨਾ, ਜਿੰਨਾ ਮਗਰ ਨੂੰ ਓਨਾ ਹੀ ਮੋਰ ਵਾਲੇ ਬਾਈ।
ਦਿਨ ਹਜੇ ਉੱਤੋਂ ਪਈ ਆ ਬਾਈ, ਕੱਲ ਦੀ 5-4 ਦਿਨ ਕੱਢੂਗੀ ਬੈੜ।
ਸਹੀ ਗੱਲ ਆ।
ਉਹ ਜੇ ਅੱਜ ਸੂਪੇ ਤਾਂ ਵੀ ਕੋਈ ਚੱਕਰ ਨਹੀਂ, ਤੇ ਲੇਵਾ ਤਾਂ ਪਹਿਲਾਂ ਹੀ ਬਹੁਤ ਹੈਗਾ, ਤੇ ਮੰਨ ਕੇ ਚੱਲ ਵੀ 5-4 ਦਿਨ ਲਊਗੀ, ਸੂਗੀ ਨਹੀਂ ਬੈੜ।
ਫਾਇਦਾ। ਲੈ ਚੈੱਕ ਕਰੋ ਬਈ ਕਾਲੇ, ਮੈਂ ਕਹਿੰਦਾ ਗਿੱਠ ਤੋਂ ਹੂੰ ਬਈ ਵੱਧ ਮੂਹਰ ਨੂੰ ਥੱਬੇ ਲਾ ਦੂ, ਸਹੀ ਗੱਲ ਆ।
ਹਾਂ, ਥੱਬੇ ਲਾ ਦੂ। ਹਾਂ,
ਤੇ ਮੁੱਲ ਕਾਲੇ ਫਿਰ ਇਹਦਾ ਬਾਈ
ਮੁੱਲ ਜੇ ਡਾਕਟਰ ਲੈਣ ਦੇਣ ਘੱਟ ਵੱਧ ਨਹੀਂ ਕਰਨਾ, 67 ਦੀ ਦੇ ਦਿਆਂਗੇ।
ਅੱਜ ਚੱਕੋ ਬਾਈ ਆਫ
ਹਾਂ, ਅੱਜ ਆਪਾਂ ਨੂੰ ਵੀ ਐ ਵੀ ਮਾਲ ਚੱਲ 2-3 ਗਾਈਆਂ ਰਹਿ ਗਈਆਂ, ਵੇਚਦੇ ਕੱਲ ਸੀਗੀਆਂ ਕਈ ਗਾਈਆਂ।
ਜਮਾ ਦੇਣ ਲੈਣ ਮੁੱਲ ਹੀ ਕਰਨਾ ਬਾਈ ਕਹਿੰਦਾ 65,000 ਦੀ, 67 ਦੀ।
ਹਾਂ, ਬਸ ਸ਼ੋਰ ਛੱਪਾ ਹੀ ਹੋਣਾ ਚੋਂ 67 ਦੀ, 67 ਦੇ ਸ਼ੋਰ ਛੱਪਾ ਹੀ ਹੋਣਾ।
ਅੱਜ 67,000 ਦੀ ਬਾਈ ਕਹਿੰਦਾ ਆਪਾਂ ਛੋਟ ਸੱਪਾ ਕਰ ਦਿਆਂਗੇ, ਦੇ ਦਿਆਂਗੇ। ਅੱਗੇ 2 ਨੰਬਰ ਤੇ ਬਾਈ ਜਰਸੀ, ਫੁੱਲ ਵੱਡੀ ਜਰਸੀ ਆ ਗਈ ਐਤਕੀ ਫਿਰ।
ਇਹ ਜਰਸੀ ਆ ਗਈ ਬਾਈ ਪੰਜਾਬ ਵਾਲੀ ਬਿਲਕੁਲ। ਦੁੱਧ 17-18 ਕਿਲੋ ਦਿੱਤਾ ਹੋਇਆ ਬੈੜ ਦਾ। ਹਾਂ, ਐਤਕੀ ਬਸ ਉੱਤੇ ਵੀ ਤਿਆਰੀ ਹੈ, ਕੱਲ ਨੂੰ ਸੂਪੇ ਪਰਸੋਂ ਸੂਪੇ ਤਿਆਰ ਹੈ ਜਮਾ ਕੰਮ।
ਠੀਕ ਆ, ਤਿਆਰੀ ਆ ਬਾਈ।
ਰੋਕ ਕੇ ਦਿਖਾ।
ਤੇ ਲੇਵਾ ਚੈੱਕ ਕਰਾਉਣੇ ਆ ਬਾਈ, ਨਾੜਾਂ ਨੂੜਾਂ ਚੈੱਕ ਕਰੋ ਹਵਾਨੇ ਤੇ।
ਹਾਂ, ਸੀਲ ਠੰਡੀ ਪੂਰੀ।
ਕਾਲੇ ਮੈਂ ਕਹਿਣਾ ਗੁੰਦੀ ਪਈ ਆ ਨਾੜਾਂ ਨਾਲ ਹਨਾ।
ਲੈ ਬਾਈ, ਸੀਲ ਠੰਡੀ ਪੂਰੀ।
ਕਿਆ ਬਾਤ ਹੈ, ਠੰਡੀ ਸੀਲ ਦੇਖੋ ਯਾਰ, ਥਣ ਬੜਾ ਚੰਗਾ, ਥਣ ਨਹੀਂ ਇੰਨਾ ਚੰਗਾ ਮਿਲਦਾ ਬਈ।
ਦੂਜਾ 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 ਸੂਆ। ਹਾਂ,
ਥਣਾਂ ਦੀ ਕੁਆਲਿਟੀ ਚੈੱਕ ਕਰੋ, ਚਾਰੇ ਥਣ ਨਾਲ ਪੂਰੀ ਬਿੱਥੀ ਤੇ ਆ। ਮੈਂ ਕਹਿਣਾ ਜਿੱਥੇ ਮਰਜ਼ੀ ਖੜਾ ਲਓ, ਮੋਹ ਨਾਲ ਖੜੀ ਆ ਕਾਲੇ ਹਨਾ।
ਦੂਜਾ ਸੂਆ। ਹਾਂ,
ਕਿਆ ਬਾਤ ਆ, ਮੋੜ ਲਿਆ ਬਾਈ।
ਮੋੜ ਲਿਆ ਪੁੱਤ।
ਫੇਸ ਵਗੈਰਾ ਬਈ ਆਪਾਂ ਚੈੱਕ ਕਰਾਉਣਾ, ਫੇਸ ਬੜਾ ਪਿਆਰਾ, ਬੋਦੀ ਬਾਦੀ ਫੁੱਲ ਕਮਾਲ ਦੀ ਆ, ਜਰਸੀ ਆ ਜਾਂਦੀ ਆ।
16 17 ਕਿਲੋ ਦੁੱਧ ਦੇ ਦੂ ਯਾਰ ਵਧੀਆ ਆਰਾਮ ਨਾਲ ਡਾਕਟਰ, ਗਰਮੀ ਨਹੀਂ ਮੰਨਦੀ।
ਗੁੰਦਮੇ ਸਰੀਰ ਦੀ ਆ ਪੂਰੇ ਦੀ ਹੈ ਨਾ, ਗੋਲ ਗੋਲ ਪਈ ਆ ਬਾਈ, ਜਾਨ ਜਿੰਦ ਜਾਨ ਫੁੱਲ ਆ, ਪਲੀ ਵੀ ਆ ਗਈ, ਕੋਈ ਇਹ ਨਹੀਂ ਹੈਗਾ ਵੀ ਲਿੱਸੀ ਲਾਮੀ ਜੀ ਕਿ ਨਹੀਂ ਕਾਲੇ।
ਹਾਂ, ਗੋਲ ਹੈਗੀ ਪੂਰੀ ਜਾਨ ਪ੍ਰਾਣ ਵਾਲੀ। ਹਾਂ ਹਾਂ, ਬਹੁਤ ਸਾਫ ਆ ਭੈਣ, ਸਾਫ ਬਹੁਤ ਆ ਥੱਲੇ ਮੱਛੀ ਲੈ।
ਬਾਕੀ ਯਾਰ ਥਣਾਂ ਦੀ ਦੂਰੀ ਬੜੀ ਦੂਰ ਆ ਹਨਾ।
ਬਾਕੀ ਪੂਨੀ ਬਹੁਤ ਆ, ਬਰਫ ਵਰਗੀ ਠੰਡੀ ਲੈ।
ਸਹੀ ਗੱਲ ਹੈ। ਇਹ ਨਹੀਂ ਹੈਗਾ ਵੀ ਭਲਾਈਆਂ ਪਾਈ ਖੜੀ ਆ ਨਾ।
ਹਾਂ,
ਸਹੀ ਗੱਲ ਆ ਬਾਈ। ਲੈ ਇਧਰੋਂ ਵੀ ਨਾੜਾਂ ਨੂੜਾਂ ਚੈੱਕ ਕਰਵਾ ਲਿਆ, ਥਣ ਚੈੱਕ ਕਰ ਸਕਦੇ ਹੋ, ਬਹੁਤ ਚੰਗਾ। ਨਾੜਾਂ ਨੂੜਾਂ ਨਾ ਹਵਾਨੇ ਤੇ ਜੇ ਗੱਲ ਕਰੀਏ ਫੁੱਲ ਚੰਗੀਆਂ, ਬਾਕੀ ਥਣ ਬਹੁਤ ਚੰਗਾ ਲੱਗਾ ਵਾ। ਕਾਲੇ ਫਿਰ ਮੁੱਲ ਇਹਦਾ ਵੀ ਦੱਸ ਦੇ ਦੇਣ ਲੈਣ
65 ਦੀ ਦੇ ਦਿਆਂਗੇ ਬਾਈ, ਛੋੜ ਛੱਪਾ ਕਰ ਦਿਆਂਗੇ ਅੱਜ।
65 ਦੀ।
ਹਾਂ, ਦੁੱਧ ਦੇ ਦੂ 16 17 ਕਿਲੋ।
ਕਿੰਨਾ ਦੁੱਧ ਦੇ ਦੂ? ਠੀਕ ਆ ਬਾਈ, ਦੇਣ ਲੈਣ ਮੁੱਲ ਅੱਜ ਕੱਚੀਆਂ ਵਾਲੇ ਮੁੱਲ ਹੋਣਗੇ ਬਾਈ।
ਹਾਂ, ਬਸ ਛੋੜ ਛੱਪਾ ਹੀ ਹੋਣਾ ਹੈ।
ਕਹਿੰਦਾ 65,000 ਦੀ ਅੱਜ ਆਪਾਂ ਇਹ ਦੇ ਦਾਂਗੇ, ਛੋੜ ਆਏਗਾ ਇਹਨੂੰ ਆਪਾਂ ਕਰ ਦਿਆਂਗੇ।
ਹਾਂ, ਛੋੜ ਛੱਪਾ ਹੀ ਹੋਣਾ, ਇਹ ਚੋਂ ਬਾਹਲਾ ਨਹੀਂ ਫਰਕ ਪੈਣਾ।
ਠੀਕ ਆ। ਅੱਗੇ ਕਾਲੇ 3 ਨੰਬਰ ਕਿਹੜਾ ਸੂਆ?
ਇਹ 15 ਦਿਨਾਂ ਦੀ ਕੱਚੀ ਹੈ ਬੈੜ ਬਾਈ, ਦਿਨ ਪੂਰੇ 15 ਲਊਗੀ। 15 ਦੀ ਤਾਂ ਗਾਰੰਟੀ ਦੇ ਦੇਣਗੇ, ਹੋ ਸਕਦਾ 12 13 ਦਿਨ ਸੂਪੇ।
ਇਹ ਬਰੀਡ ਐ ਸ਼ਹਿਰ ਐਰ ਸ਼ਹਿਰ ਚ ਆ ਜਾਂਦੀ ਆ।
ਦੂਜਾ ਸੂਆ, ਦੂਜਾ ਸੂਆ। ਹਾਂ, ਐਰ ਸ਼ਹਿਰ ਚ ਹੈ। ਐਰ ਸ਼ਹਿਰ ਤਾਂ ਆਪਣੇ ਕੋਲ ਦੋ ਖੜੀਆਂ, ਉਹ ਵੀ ਕੱਚੀ, ਉਹ ਬੈੜ ਥੋੜੀ 20 ਦਿਨਾਂ ਦੀ ਕੱਚੀ ਹੈ, ਤਾਂ ਕਰਕੇ ਨਹੀਂ ਪਾਈ ਵਿੱਚ।
ਠੀਕ ਆ।
ਹਾਂ, ਇਹ 15 ਦਿਨਾਂ ਦੀ ਕੱਚੀ ਹੈ।
ਇਹ 15 ਕੁ ਦੀ ਆ, 15 ਦਿਨਾਂ ਦੀ ਕੱਚੀ ਆ, ਫੁੱਲ ਵੱਡੀ ਆ।
ਇਹ ਤੋੜ ਦੇ ਮਾੜੀ, ਇਹ 15 ਤੋਂ ਛੇਤੀ ਤਿਆਰ ਹੋ ਜੂਗੀ।
ਕਿੰਨਾ ਦੁੱਧ ਦੇ ਦੂ?
ਦੁੱਧ 14 ਕਿਲੋ ਦਿੱਤਾ ਹੋ ਬਾਈ।
ਵੱਡੀ ਫੁੱਲ ਆ ਗਈ, ਫੁੱਲ ਵੱਡੀ ਜਾਤ ਕੁਆਲਿਟੀ।
ਹਾਂ, ਵੱਡੀ ਫੁੱਲ ਹੈ। ਦਿਨ 15 ਹੀ ਤਾਂ ਆਪਾਂ ਇਹਨੂੰ ਗਾਰੰਟੀ ਦੇ ਦਿਆਂਗੇ, 15ਵੇਂ ਦਿਨ ਤਾਂ 16ਵੇਂ ਦਿਨ ਸੂਪ ਆਣਾ ਅਗਲੇ ਦੇ ਘਰੇ।
ਮੈਂ ਕਹਣਾ ਘੋੜੀ ਵਾਲਾ ਸਰੀਰ ਆ ਹਨਾ, ਜਮਾ ਪੱਧਰ ਸਰੀਰ ਦੀ ਆ ਬਾਈ।
ਹਾਂ, ਇਹ ਉਤਰੀ ਵੀ ਹੈ ਬਹੁਤ ਐੜ, 5-7 ਦਿਨਾਂ ਨੂੰ ਤਿਆਰ ਹੋ ਜਾਣਾ ਨੇ।
ਲਿੱਸੀ ਲਾਮੀ ਨਹੀਂ ਹੈਗੀ ਬਾਈ। ਥਣ ਆਪਾਂ ਨੇੜਿਓਂ ਚੈੱਕ ਕਰਵਾ ਦੇਣਾ, ਥਣਾਂ ਦੀ ਕੁਆਲਿਟੀ ਚੈੱਕ ਕਰੋ, ਥਣ ਬੜਾ ਚੰਗਾ ਲੱਗਿਆ ਵਾ। ਲੈ ਪੂਰੀ ਵਿੱਥੀ ਦੇ ਥਣ ਲੱਗਿਆ ਵਾ, ਗੁਲਾਬੀ ਥਣ ਲੱਗਿਆ ਵਾ, ਇੱਕੋ ਜਿਹਾ ਥਣਾ ਪੀੜੀ ਦੇ ਪਾਵੇ ਨਾਲ ਦੇ ਜਿਹਨੂੰ ਆਪਾਂ ਕਹਿ ਦਈਏ ਥਣ ਲੱਗਿਆ ਵਾ। ਪਲੀ ਪੁਲੀ ਵੀ ਕਰਮ ਵਾਲੀ ਫੁੱਲ ਆ। ਤੇ ਕਾਲੇ ਮੁੱਲ ਫਿਰ ਇਹਦਾ
ਅੱਜ 50 ਦੀ ਦੇ ਦਿਆਂਗੇ ਬਾਈ।
50 ਦੀ ਅੱਜ ਬਾਈ ਕਹਿੰਦਾ ਕੱਚੀਆਂ ਵਾਲਾ ਮੁੱਲ ਹੋਊਗਾ ਬਾਈ, ਅੱਜ 50,000 ਦੀ ਦੇ ਦਿਆਂਗੇ।
ਹਾਂ
ਜਿੱਦਾਂ ਹੋ ਗਈ ਤਿਆਰ ਉਹਦੇ ਮੁੱਲ ਹੋਊਗਾ ਉਹ ਹੈ ਜਾਂ ਬਲਟ ਲਾ ਹਜੇ ਫੁੱਲ ਪਈਆਂ, ਜਦੋਂ ਨੂੰ ਕਰਮ ਵਾਲੇ ਨੇ ਤਿਆਰੀ ਕਰਨੀ ਆ ਕਿ ਨਹੀਂ ਕਾਲੇ?
ਹਾਂ, ਦੁੱਧ 14-15 ਕਿਲੋ ਦੇ ਦੂ ਬਾਈ ਵਧੀਆ।
ਬਹੁਤ ਸੋਹਣੀ ਤਿਆਰੀ ਕਰਨੀ ਬਹੁਤ ਸੋਹਣੀ ਤਿਆਰੀ ਕਰਨੀ ਹੈ। ਤੇ ਮੁੱਲ ਵੀ ਬਾਈ ਐ ਮੰਨ ਲਓ ਜਮਾ ਦੇਣ ਲੈਣੀ ਹੋ ਗਿਆ।
ਅੱਜ ਐ ਜੇ ਮੰਨ ਕੇ 10 ਦਿਨ ਸਾਂਭ ਕੇ ਤਾਂ 60,000 ਦੀ ਬੈਠ ਵੇਖ ਜੂ, ਆਪਾਂ ਨੂੰ ਪਤਾ। ਅੱਜ 50 ਚੋਂ ਛੋੜ ਛੱਪਾ ਕਰ ਦਿਆਂਗੇ।
50,000 ਚ ਬਾਈ ਕਹਿੰਦਾ ਸੋਲ ਸੱਪਾ ਕਰ ਦਿਆਂਗੇ। ਤੇ ਕਾਲੇ ਜੇ ਕੋਈ ਜੋੜਾ ਇਕੱਠਾ ਲਓ।
ਇਕੱਠਾ ਲਊ ਚੱਲ 2-4 2000 3000 ਘੱਟ ਦੇ ਦਿਆਂਗੇ।
ਠੀਕ ਆ ਬਾਈ।
ਹਾਂ।
ਤੇ ਨਗ ਸੀਗੇ ਬਾਈ ਕੋਲੇ ਬਾਈ ਤਿੰਨ, ਆਪਾਂ ਤਿੰਨੇ ਹੀ ਦਿਖਾਤੇ। ਜੇ ਕਿਸੇ ਵੀ ਵੀਰ ਨੂੰ ਕੋਈ ਪਸੰਦ ਆਵੇ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ।